ਪਤਾ ਨਹੀਂ ਕਿੱਦਾਂ ਫੜ ਫੁੜ ਲਏ ਸੀ। ਤੇ ਅਸੀਂ ਤਾਂ ਉਦਾਂ ਹੀ ਪਰੇਸ਼ਾਨ ਸੀ, ਸਾਨੂੰ ਫੇਰ ਪਤਾ ਨਹੀਂ ਲੱਗਾ, ਡੇਢ ਹਫ਼ਤਾ ਕੋਈ ਪਤਾ ਨਹੀਂ।
ਹਾਂ।
ਤੇ ਇੱਕ ਦਿਨ ਫਿਰ ਉਹਨਾਂ ਰਾਤ ਨੂੰ ਫਿਰ ਅਸੀਂ ਤਾਂ ਸੌਂ ਗਏ ਸੀ ਉੱਧਰ, ਫਿਰ ਦਿਨ ਹੁੰਦਾ ਵਾ। ਉਹ ਨਾ ਫਿਰ ਰਾਤ ਨੂੰ ਫੋਨ ਕੀਤਾ।
ਰੂਸ ਵਿੱਚ ਜ਼ਬਰਦਸਤੀ ਬਣਾਏ ਫੌਜੀ ਪੰਜਾਬੀਆਂ ਨੂੰ ਵਾਪਸ ਲਿਆਵੇਗੀ ਪੰਜਾਬ ਸਰਕਾਰ, ਰੂਸੀ ਰਾਜਦੂਤ ਨੂੰ ਲਿਖਿਆ ਪੱਤਰ। ਸੋ ਦੱਸ ਦਈਏ ਕਿ ਭਾਰਤੀ ਨੌਜਵਾਨਾਂ ਨੂੰ ਜਬਰੀ ਰੂਸ ਫੌਜ ਵਿੱਚ ਭਰਤੀ ਕਰਕੇ ਯੂਕਰੇਨ ਵਿੱਚ ਜੰਗ ਲਈ ਭੇਜੇ ਜਾਣ ਦੀਆਂ ਮੀਡੀਆ ਰਿਪੋਰਟਾਂ ਤੋਂ ਬਾਅਦ ਪੰਜਾਬ ਦੇ ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਭਾਰਤ ਵਿੱਚ ਵਿਦੇਸ਼ ਮੰਤਰਾਲੇ ਅਤੇ ਰੂਸੀ ਫੈਡਰੇਸ਼ਨ ਕੋਲ ਇਹ ਮੁੱਦਾ ਉਠਾਇਆ ਹੈ। ਪੰਜਾਬ ਵਿਧਾਨ ਸਭਾ ਵਿੱਚ ਇਹ ਮੁੱਦਾ ਉੱਠਿਆ ਅਤੇ ਧਾਲੀਵਾਲ ਨੇ ਕਿਹਾ ਕਿ ਇਹ ਇੱਕ ਗੰਭੀਰ ਮਾਮਲਾ ਹੈ, ਜਿਸ ਨੂੰ ਜਲਦੀ ਹੱਲ ਕਰਨ ਦੀ ਲੋੜ ਹੈ, ਕਿਉਂਕਿ ਇਹਨਾਂ ਨੌਜਵਾਨਾਂ ਵਿੱਚ ਜ਼ਿਆਦਾਤਰ ਪੰਜਾਬ ਨਾਲ ਸੰਬੰਧਿਤ ਹਨ, ਜੋ ਵਿਜ਼ਿਟਰ, ਜੋ ਕਿ ਟੂਰਿਸਟ ਵੀਜ਼ੇ ਤੇ ਰੂਸ ਗਏ ਸਨ, ਪਰ ਉਹਨਾਂ ਨੂੰ ਜ਼ਬਰਦਸਤੀ ਰੂਸ ਫੌਜ ਵਿੱਚ ਭਰਤੀ ਕਰ ਲਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਵਿੱਚੋਂ ਇੱਕ ਦੀ ਜੰਗ ਦੌਰਾਨ ਮੌਤ ਹੋ ਗਈ ਸੀ। ਧਾਲੀਵਾਲ ਨੇ ਅਪੀਲ ਕੀਤੀ ਕਿ ਇਹਨਾਂ ਨੌਜਵਾਨਾਂ ਦੀ ਘਰ ਵਾਪਸੀ ਲਈ ਯੋਗ ਮਦਦ ਮੁਹੱਈਆ ਕਰਵਾਉਣ ਲਈ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਇਹ ਵੀ ਮੰਗ ਕੀਤੀ ਕਿ ਵੀਜ਼ਾ ਨਿਯਮਾਂ ਜਾਂ ਇਮੀਗ੍ਰੇਸ਼ਨ ਐਕਟ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਕੁਝ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ ਏਜੰਟਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਨੌਕਰੀਆਂ ਦਾ ਲਾਲਚ ਦੇ ਕੇ ਰੂਸੀ ਫੌਜ ਵਿੱਚ ਸਹਾਇਕ ਵਜੋਂ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਸੀ। ਪ੍ਰਵਾਸੀ ਭਾਰਤੀ ਮਾਮਲਿਆਂ ਬਾਰੇ ਮੰਤਰੀ ਨੇ ਜੰਗ ਦੌਰਾਨ ਮਾਰੇ ਗਏ ਨੌਜਵਾਨਾਂ ਦੀਆਂ ਲਾਸ਼ਾਂ ਵਾਪਸ ਲਿਆਉਣ ਦੀ ਵੀ ਮੰਗ ਕੀਤੀ। ਕੇਂਦਰ ਸਰਕਾਰ ਤੋਂ ਇਸ ਮਾਮਲੇ ਵਿੱਚ ਤੁਰੰਤ ਦਖਲ ਦੇਣ ਦੀ ਮੰਗ ਕੀਤੀ। ਉਹਨਾਂ ਦੱਸਿਆ ਕਿ ਸੱਤ ਭਾਰਤੀ ਨੌਜਵਾਨ ਗਗਨਦੀਪ ਸਿੰਘ, ਲਵਪ੍ਰੀਤ ਸਿੰਘ, ਨਰਾਇਣ ਸਿੰਘ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਹੋਰ ਯੂਕਰੇਨ ਦੇ ਜੰਗੀ ਖੇਤਰ ਵਿੱਚ ਫਸੇ ਹੋਏ ਹਨ। ਸੋ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਸੋ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ ਕਿ ਉਹਨਾਂ ਏਜੰਟਾਂ ਖਿਲਾਫ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਲਾਲਚ ਦੇ ਕੇ ਰੂਸ ਦੇ ਵਿੱਚ ਬੁਲਾਇਆ ਸੀ ਅਤੇ ਉਹਨਾਂ ਨੂੰ ਜ਼ਬਰਦਸਤੀ ਫੌਜ ਦੇ ਵਿੱਚ ਭਰਤੀ ਕਰਵਾਇਆ ਅਤੇ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਜੰਗ ਦੌਰਾਨ ਜਾਨ ਵੀ ਚਲੀ ਗਈ ਹੈ। ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਅਜਿਹੇ ਏਜੰਟਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਲੱਗ ਆਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਨਾਂ ਤੁਹਾਡੇ ਬੇਟੇ ਦਾ?
ਰਮਨੀਕ ਸਿੰਘ।
ਆ ਜਾਓ, ਤੁਸੀਂ ਆਓ, ਆ ਜਾਓ, ਆ ਜਾਓ। ਭੈਣ ਜੀ, ਉਹਨਾਂ ਨੂੰ ਲਿਆਓ। ਆ ਜਾਓ, ਆ ਜਾਓ। ਕੀ ਨਾਂ ਦੱਸਿਆ?
ਰਮਨੀਕ ਸਿੰਘ।
ਰਮਨੀਕ?
ਹਾਂਜੀ, ਰਮਨੀਤ ਸਿੰਘ।
ਆ, ਰਮਨੀਤ ਸਿੰਘ। ਅੱਛਾ, ਅੱਛਾ। ਕਿੰਨੀ ਉਮਰ ਸੀ?
26 26 ਸਾਲ, ਹਾਂਜੀ, 26 ਜਾਂ 27 ਸਾਲ ਤੱਕ।
26 ਸਾਲ। ਅੱਛਾ, ਕਿੰਨੀ ਤਰੀਕ ਨੂੰ ਗਏ ਘਰੋਂ?
ਇਹਦੀ ਤਰੀਕ ਦਾ ਤੁਹਾਨੂੰ ਨਹੀਂ ਚੇਤਾ ਰਿਹਾ, 3-4 ਮਹੀਨੇ ਹੋ ਗਏ।
ਅੱਛਾ।
ਹਾਂਜੀ।
ਅੱਛਾ, ਹੁਣ ਕਦੋਂ ਦੀ ਕਾਲ ਆਈ ਹੈ? ਕਦੋਂ ਦੀ ਗੱਲ ਹੋਈ?
ਹਫ਼ਤਾ ਕੁ ਹੋ ਗਿਆ ਜੀ।
ਹਫ਼ਤਾ ਹੋ ਗਿਆ?
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉੱਥੇ ਪਹੁੰਚ ਗਏ?
ਪਹੁੰਚੇ ਜਦੋਂ ਉਹਨਾਂ ਜਾਣਾ ਸੀ ਨਾ ਅੱਗੇ ਘੁੰਮਣ, ਉਹ ਕੋਲ ਉਹਨਾਂ ਕੀਤੀ ਸੀ।
ਹਾਂ। ਅੱਛਾ, ਤੁਸੀਂ ਆਓ ਭੈਣ ਜੀ ਤੋਂ। ਹਾਂ, ਅੱਛਾ।
ਉਹ ਕਹਿੰਦੇ ਕਿ ਅਸੀਂ ਚੱਲੇ ਆ ਮੰਮੀ ਜੀ, ਅਸੀਂ ਅੱਗੇ ਤੋਂ ਸਾਰੇ ਮੁੰਡੇ ਇਕੱਠੇ ਚੱਲੇ ਆ।
ਅੱਛਾ।
ਅਸੀਂ ਮੁੜ ਕੇ ਆਵਾਂਗੇ ਤੇ ਤੁਹਾਨੂੰ ਕਾਲ ਕਰ ਦਾਂਗੇ।
ਅੱਛਾ।
ਉਹ ਮੁੜ ਕੇ ਉਹਨਾਂ ਕੋਈ ਕਾਲ ਨਹੀਂ ਕੀਤੀ ਰਹੀ, ਹਫ਼ਤਾ ਡੇਢ ਹਫ਼ਤਾ ਹੋ ਗਿਆ।
ਹਾਂ।
ਸਾਨੂੰ ਕੋਈ ਪਤਾ ਨੀ ਲੱਗਾ, ਅਸੀਂ ਤਾਂ ਉਦਾਂ ਹੀ ਪਰੇਸ਼ਾਨ ਹੋ ਗਏ।
ਹਾਂ।
ਵੀ ਉਹਨਾਂ ਤਾਂ ਕੋਈ ਮੁੜ ਕੇ ਆਣਾ ਸੀ ਤਾਂ ਫੋਨ ਤਾਂ ਕਰਨੀ ਸੀ ਸਾਨੂੰ।
ਇਦਾਂ ਲੱਗਾ ਕਿ
ਉਹਨਾਂ ਫਿਰ ਸਾਨੂੰ ਕੋਈ ਪਤਾ ਤਾਂ ਨਹੀਂ ਸਾਨੂੰ ਲੱਗਾ ਉਹਨਾਂ ਦਾ।
ਅੱਛਾ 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 ਅੱਛਾ।
ਉਸ ਤੋਂ ਬਾਅਦ ਜਦੋਂ ਫਿਰ ਅੱਗੇ ਉਹ ਪਤਾ ਨਹੀਂ ਕਿੱਦਾਂ ਫੜ ਫੁੜ ਲਏ ਨੇ ਤੇ ਅਸੀਂ ਤਾਂ ਉਦਾਂ ਹੀ ਪਰੇਸ਼ਾਨ ਸੀ, ਸਾਨੂੰ ਫੇਰ ਪਤਾ ਨਹੀਂ ਲੱਗਾ, ਡੇਢ ਹਫ਼ਤਾ ਕੋਈ ਪਤਾ ਨਹੀਂ।
ਹਾਂ।
ਤੇ ਇੱਕ ਦਿਨ ਫਿਰ ਉਹਨਾਂ ਰਾਤ ਨੂੰ ਫਿਰ ਅਸੀਂ ਤਾਂ ਸੌਂ ਗਏ ਸੀ ਉੱਧਰ, ਫਿਰ ਦਿਨ ਹੁੰਦਾ ਵਾ। ਉਹ ਨਾ ਫਿਰ ਰਾਤ ਨੂੰ ਫੋਨ ਕੀਤਾ ਮੁੰਡੇ ਦੇ ਨੇ।
ਅੱਛਾ।
ਤੇ ਕਹਿੰਦਾ ਮੰਮੀ ਜੀ ਅਸੀਂ ਨਾ ਏਦਾਂ ਦਾ ਤੇ ਵਿੱਚ ਤੁਸੀਂ ਫੋਨ ਨਹੀਂ, ਕਹਿੰਦਾ ਮੰਮੀ ਅਸੀਂ ਜ਼ਿਆਦਾ ਨਹੀਂ ਗੱਲ ਕਰ ਸਕਦੇ ਤੇ ਅਸੀਂ ਨਾ ਉਦੋਂ ਘੁੰਮਦੇ ਫਿਰਦੇ ਉਦੋਂ ਫੜ ਲਿਆ ਸੀ, ਅਸੀਂ ਫੋਨ ਕਿੱਦਾਂ ਕਰਨਾ ਸੀ?
ਹਾਂ।
ਤੇ ਸਾਡੇ ਫੋਨ ਜ਼ਬਤ ਕੀਤੇ ਦੇ ਨੇ ਤਾਂ ਹੁਣ ਮੈਂ 2 ਕੁ ਮਿੰਟ ਵੀ ਦਿੱਤਾ ਉਹਨਾਂ ਸਾਨੂੰ।
ਹਾਂ।
ਦੱਸਣਾ ਕਿ ਅਸੀਂ ਉੱਦਾਂ ਠੀਕ ਠਾਕ ਆ, ਇੰਨੀ ਕੁ ਗੱਲ ਕੀਤੀ।
ਅੱਛਾ।
ਹਾਂਜੀ।
ਅੱਛਾ ਅੱਛਾ।
ਤੇ ਸਾਨੂੰ ਇੰਨਾ ਨਹੀਂ ਪਤਾ ਕਿ ਅਸੀਂ ਹੈ ਕਿੱਥੇ ਤੇ ਸਾਨੂੰ ਕਿੱਥੇ ਰੱਖਿਆ।
ਅੱਛਾ।
ਹਾਂਜੀ।
ਤੁਹਾਡੇ ਬੇਟੇ ਦੀ ਹੋਈ ਹੈ ਗੱਲ?
ਸਰ, ਦੁਬਈ ਤੱਕ ਗੱਲ ਹੋਈ।
ਇੱਥੋਂ ਦੁਬਈ ਥਾਣੀ ਗਏ?
ਨਹੀਂ, ਦੁਬਈ ਉਹ ਅੱਗੋਂ ਕਹਿਣ ਦੁਬਈ ਤੱਕ ਗਏ ਜੀ।
ਅੱਛਾ।
ਹਾਂਜੀ, ਉੱਥੋਂ ਕਹਿੰਦਾ ਸੀ ਕਿ ਮੈਂ ਰਸ਼ੀਆ ਦਾ ਕੋਈ ਏਜੰਟ ਆ, ਕੋਈ ਸਾਨੂੰ ਪਹੁੰਚਾਉਣ ਡਿਆ ਗਾ।
ਹਾਂ।
ਤੇ ਉਹ ਘੁੰਮਣ ਫਿਰਨ ਨੂੰ ਜਾਣਾ ਤੇ ਮੈਂ ਨਾ ਜਾ ਤੂੰ ਪਿੰਡ ਨੂੰ ਆ ਜਾ, ਕਹਿੰਦਾ ਨਹੀਂ ਮੈਂ ਜਾਣਾ। ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਉਹ ਦਿਨ ਗੱਲ ਹੋਈ, ਇੱਕ ਦਿਨ ਅਗਲੇ ਦਿਨ ਗੱਲ ਹੋਈ, ਉਸ ਤੋਂ ਬਾਅਦ ਗੱਲ ਹੋਈ।
ਅੱਛਾ, ਹੁਣ ਨਹੀਂ ਹੋਈ, ਇੰਨੇ ਤਾਂ ਚ ਨਹੀਂ ਹੋਈ?
ਨਹੀਂ।
ਅੱਛਾ। ਕਿੰਨੇ ਸਾਲਾਂ ਦਾ ਸੀਗਾ?
ਉਹ ਆਏ 19 ਸਾਲ ਦਾ।
19 ਸਾਲ ਦਾ। 10 ਜਮਾਤਾਂ ਕੀਤੀਆਂ?
ਪਲੱਸ 2।
ਪਲੱਸ 2। ਤੁਹਾਡੇ ਬੱਚੇ ਨੇ ਕੀਤੀ 10 ਜਮਾਤਾਂ ਪੜ੍ਹਿਆ ਕਿ ਕਿੰਨੇ ਪੜ੍ਹਿਆ?
ਪਲੱਸ 2 ਵੀ ਕੀਤੀ।
ਕਿੱਦਾਂ ਗਲਤੀ ਕਰ ਗਈ। ਅੱਛਾ।
ਦੋਨੇ ਦੁਬਈ ਗਏ ਸੀ, ਦੁਬਈ ਤੋਂ ਉਹਨਾਂ ਦਾ ਵੀ ਪਤਾ ਤੇ ਉਹਨਾਂ ਦਾ ਵੀ ਪਤਾ।
ਇੱਥੋਂ ਦੁਬਈ ਗਏ?
ਹਾਂਜੀ।
ਅੱਛਾ।
ਹਾਂਜੀ ਹਾਂਜੀ।
ਅੱਗੇ ਵੀ ਗਏ ਸਰ ਦੁਬਈ, ਪਹਿਲਾਂ ਵੀ ਗਏ ਨੇ, ਦੂਜੇ ਵਾਰੀ ਗਏ।
ਇਹਨਾਂ ਦਾ ਬੇਟਾ ਪਹਿਲੇ ਵੀ ਦੋ ਵਾਰੀ ਗਿਆ।
ਤੁਹਾਡਾ ਹੋ ਆਇਆ ਪਹਿਲਾਂ।
ਅੱਛਾ।
ਹਾਂਜੀ।
ਅੱਛਾ।
ਹਾਂਜੀ। ਹੁਣ ਅੱਗੇ ਫਿਰ ਪਤਾ ਨਹੀਂ ਇਹਨਾਂ ਨੂੰ ਹੋਰ ਕਿਹੜੇ ਸਾਥੀ ਜਿੱਦਾਂ ਕਰਦੇ ਉਹਨਾਂ ਦਾ ਉਹਨਾਂ ਨੂੰ ਪਤਾ ਕੌਣ ਕੌਣ ਮੁੰਡੇ ਵਿੱਚ।
ਇਹਦਾ ਮਤਲਬ ਫਿਰ ਉੱਥੇ ਇਕੱਠੇ ਹੋਏ।
ਉੱਥੇ ਹੋ ਸਕਦਾ।
ਹੂੰ।
ਇਹ ਹੋ ਸਕਦਾ।
ਕਿਉਂਕਿ ਉਹ ਤੇ ਸਿੱਧੇ ਗਏ।
ਹਾਂ।
ਹੁਸ਼ਿਆਰਪੁਰ ਵਾਲਾ ਵੀ ਕਹਿੰਦੇ ਸਿੱਧੇ ਗਿਆ ਸਾਡਾ ਰਸ਼ੀਆ।
ਇਹਦਾ ਮਤਲਬ ਜਾਂ ਉੱਥੇ ਜਾ ਕੇ ਇਕੱਠੇ ਹੋ ਗਏ?
ਹਾਂਜੀ, ਉੱਥੇ ਹੋਏ ਹੋਣੇ ਮੁੰਡੇ ਮੁੰਡੇ ਤੇ ਉਹ ਤਾਂ ਸਾਨੂੰ ਪਤਾ ਨਹੀਂ।
ਉਹ ਦੁਬਈ ਵਾਇਆ ਚਲੇ ਗਏ ਹੋਣੇ ਆ, ਉਹ ਸਿੱਧੇ ਚਲੇ ਗਏ।
ਹਾਂਜੀ, ਉਹਨਾਂ ਦਾ ਨਹੀਂ ਅੱਗੇ ਸਾਨੂੰ।
ਸਰ, ਇਹ ਵੀ ਨਹੀਂ ਸਾਨੂੰ ਪਤਾ ਨਾ ਰਸ਼ੀਆ ਵੀ ਹੋਏ ਸਿੱਧੇ ਗਏ ਕਿ ਨਹੀਂ, ਇਹਨਾਂ ਨੂੰ ਗਿਆ ਸਿੱਧੇ ਗਏ, ਪਤਾ ਨਹੀਂ, ਮਤਲਬ ਰਾਹ 'ਚ ਕੋਈ ਇੱਕ ਦੋ ਦਿਨ ਸਟਾਪ ਓਵਰ ਲਿਆ।
ਹੂੰ।
ਸਰ, ਇੱਕ ਨਾ 24 ਤਰੀਕ ਨੂੰ ਫਰਵਰੀ ਨੂੰ BBC ਦੀ ਰਿਪੋਰਟ ਪਬਲਿਸ਼ ਹੋਈ ਸੀ। ਇੱਕ UAE ਚ ਜੇ ਇੱਕ ਨਾ ਬਲੌਗਰ ਹੈ, YouTube channel ਚਲਾਉਂਦਾ। ਉਹ ਬੰਦਾ YouTube channel ਦੇ ਉੱਪਰ ਜਿਹੜੇ ਨੇ ਉੱਥੋਂ ਦੇ ਹੈਲਪਰ ਦੀ ਸਰਵਿਸਿਜ਼ ਲਈ ਨਾ ਪ੍ਰਮੋਟ ਕਰਦਾ, ਉਹ ਨੰਬਰ ਦਿੰਦਾ ਔਰ ਉਹਦੇ ਵਿੱਚ ਦੋ ਇੰਡੀਅਨ ਤੇ ਦੋ ਰਸ਼ੀਅਨ ਏਜੰਟ ਨੇ ਜਿਨ੍ਹਾਂ ਦਾ ਉਹਦੇ ਨਾਲ ਕੰਟੈਕਟ ਹੈ, ਔਰ ਉਹ ਬੰਦਾ ਇੱਥੋਂ ਸ਼ਾਰਜਾ ਬੁਲਾ ਕੇ ਤੇ ਅੱਗੇ ਫਿਰ ਰਸ਼ੀਆ ਬੰਦੇ ਭੇਜਦਾ।
ਅੱਛਾ।
ਹਾਂਜੀ, ਇਹ ਤਾਂ ਇਸ ਕਰਕੇ ਇੱਥੋਂ ਪਹਿਲੇ ਦੁਬਈ ਜਾਂਦੇ ਆ
ਇਹ ਵੀਡੀਓ ਵਾਇਰਲ ਹੋਈ ਸੀ ਨਾ।
ਹਾਂ।
ਤੇ ਦੁਬਈ ਤੋਂ ਫਿਰ ਉਹ ਜਿਹੜਾ ਬਲੌਗਰ ਹੈ, ਉਹ ਅੱਗੇ ਇਹਨਾਂ ਨੂੰ ਭੇਜਦਾ।
ਹੂੰ।
ਇਹ ਵੀ ਹੋ ਸਕਦਾ ਸਰ, ਉਹ ਵੀ ਗਏ ਹੋਣ, ਘਰਦਿਆਂ ਨੂੰ ਨਾ ਪਤਾ ਹੋਵੇ।
ਹੂੰ। ਕੋਈ ਨਹੀਂ ਜੀ, ਮੈਨੂੰ ਮਾਨ ਸਾਹਿਬ ਨੇ ਭੇਜਿਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਤੇ ਅਸੀਂ ਆਪਣੇ ਤੌਰ ਤੇ ਕੱਲ ਦਾ ਜਦੋਂ ਦਾ ਸਾਨੂੰ ਪਤਾ ਲੱਗਾ, ਅਸੀਂ ਸੰਪਰਕ ਕਰ ਰਹੇ ਹਾਂ ਰਸ਼ੀਆ ਦੇ ਵਿੱਚ ਵੀ, ਇੰਡੀਆ ਵਿਦੇਸ਼ ਮੰਤਰਾਲੇ ਨੂੰ ਵੀ ਕੀਤਾ, ਸੈਕਟਰੀ ਨੂੰ ਵੀ ਕੀਤਾ, ਕਈ ਪਾਸੇ ਕੀਤਾ।
ਹਾਂਜੀ।
ਮਾਨ ਸਾਹਿਬ ਦਾ ਹੀ ਮੈਸੇਜ ਹੈ ਕਿ ਤੁਸੀਂ ਦਿਲ ਨਹੀਂ ਛੱਡਣਾ, ਸਰਕਾਰ ਤੁਹਾਡੇ ਨਾਲ ਹੈ। ਅਸੀਂ 100% ਦੀ 200% ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਬੱਚੇ ਸਹੀ ਸਲਾਮਤ ਵਾਪਸ ਆ ਜਾਣ। ਹੁਣ ਤੱਕ ਸਰਕਾਰ ਨੇ ਸੈਂਕੜੇ ਬੱਚੇ ਇਦਾਂ ਬਾਹਰੋਂ ਮੰਗਾਏ ਆ, ਪਰ ਥੋੜਾ ਟਾਈਮ ਲੱਗ ਜਾਂਦਾ, ਦੂਜਿਆਂ ਦੇਸ਼ਾਂ ਦਾ ਕੰਮ ਹੈ।
ਹਾਂਜੀ।
ਪਰ ਤੁਸੀਂ ਦਿਲ ਨਾ ਛੱਡਿਓ, ਸਰਕਾਰ ਤੁਹਾਡੇ ਨਾਲ ਹੈ। ਜੋ ਵੀ ਤੁਹਾਨੂੰ ਮਦਦ ਚਾਹੀਦੀ ਹੋਊਗੀ, ਅਸੀਂ ਕਰਾਂਗੇ। ਡੀਸੀ ਸਾਹਿਬ ਬੈਠੇ ਆ, ਸਾਡੇ ਹਲਕਾ ਇੰਚਾਰਜ ਬੈਠੇ ਆ, ਕਦੀ ਵੀ ਤੁਹਾਨੂੰ ਲੋੜ ਪੈਂਦੀ ਹੈ ਤੇ ਅਸੀਂ ਤੁਹਾਡੇ ਨਾਲ ਡਟੇ ਹਾਂ। ਮੈਂ ਤਾਂ ਮਾਨ ਸਾਹਿਬ ਦਾ ਸੁਨੇਹਾ ਲੈ ਕੇ ਤੁਹਾਡੇ ਕੋਲ ਆਇਆ ਕਿ ਅੱਛਾ।
ਸਾਡਾ ਫਰੰਟੀਅਰ ਹੈ ਵੈਸੇ। ਇਹ ਮੁੰਡਾ ਫਰੰਟੀਅਰ ਹੈ।
ਅੱਛਾ, ਕੋਈ ਨਹੀਂ, ਮਤਲਬ ਅਸੀਂ ਤੁਹਾਨੂੰ ਕਹਿਣ ਆਏ ਕਿ ਤੁਹਾਡੇ ਨਾਲ।
ਰੋਣਾ ਨਹੀਂ ਭਾ, ਕੋਈ ਗੱਲ ਨਹੀਂ ਹੈਗੀ।
ਹਾਂ ਦਾਦਾ ਸਾਜੀ, ਕਿਉਂ ਰੋਂਦੇ ਕਿਉਂ ਜੀ?
ਬਾਹਰ ਆਈਏ ਨਹੀਂ ਰੋਣਾ ਗੱਲ ਨਹੀਂ।
ਆਪਾਂ ਬੈਠੇ ਤੁਹਾਡੇ ਲਈ, ਏਦਾਂ ਨਹੀਂ ਰੋਈਦਾ ਨਹੀਂ, ਨਹੀਂ ਨਹੀਂ, ਤਗੜੇ ਹੋ। ਨਹੀਂ ਨਹੀਂ, ਰੋਈਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤ ਲਾਊਗਾ ਉਹਨੂੰ ਵਾਪਸ, ਕੋਈ ਗੱਲ ਨਹੀਂ। ਹਾਂ, ਤੁਸੀਂ ਲਿਆਓ ਲਿਆਓ ਲਿਆਓ, ਏਦਾਂ ਨਹੀਂ ਰੋਣਾ ਨਹੀਂ, ਠੀਕ ਹੈ ਨਾ? ਹਾਂ, ਨਹੀਂ ਨਹੀਂ, ਨਾ ਰੋ ਰੋਣਾ, ਹਾਂ, ਰੋਣਾ ਨਹੀਂ, ਠੀਕ ਹੈ ਨਾ? ਹਾਂ ਹਾਂ, ਠੀਕ ਹੈ।